ਕੈਨੇਡੀਅਨ ਵਸਤਾਂ ਤੇ ਪੱਚੀ ਫੀਸਦੀ ਅਮਰੀਕੀ ਟੈਰਿਫ ਦੇ ਅੰਤਿਮ ਤਾਰੀਖ ਤੇਜ਼ੀ ਨਾਲ ਨੇੜੇ ਆ ਰਹੀ ਹੈ ਤੇ ਕੁਝ B C ਜਿਹੜੇ ਫਾਰਮਰਸ ਹੈ, ਖਾਸ ਕਰਕੇ ਫਰੂਟ ਫਾਰਮਰਸ, ਉਹ ਆਪਣੇ ਭਵਿੱਖ ਨੂੰ ਲੈ ਕੇ ਚਿੰਤਤ ਨੇ। ਦੱਸ ਦਈਏ ਕਿ ਸੂਬਾਈ ਸਰਕਾਰ ਦੇ ਉਦਯੋਗ ਦੇ ਵਿੱਚ ਹਾਲ ਹੀ ਦੇ ਵਿੱਚ ਡਾਲਰ ਦਸ ਮਿਲੀਅਨ ਦਾ ਨਿਵੇਸ਼ ਵਧਦੀਆਂ ਚੁਣੌਤੀਆਂ ਦੇ ਮੱਦੇਨਜ਼ਰ ਸੈਕਟਰ ਨੂੰ ਕਾਇਮ ਰੱਖਣ ਦੇ ਵਿੱਚ ਕਾਫੀ ਨਹੀਂ ਹੋ ਸਕਦਾ। B C fruit growers association ਦੇ ਪ੍ਰਧਾਨ ਨੇ ਕਿਹਾ ਹੈ ਕਿ ਇਸ ਕਿਸਮ ਦੀ ਫੰਡਿੰਗ ਉਹ ਚੀਜ਼ ਹੈ ਜੋ ਸਾਡੇ ਯੂਐਸ ਪ੍ਰਤੀਯੋਗੀਆਂ ਨੇ ਸਾਲ ਦਰ ਸਾਲ ਪ੍ਰਾਪਤ ਕੀਤੀ ਹੈ। B C ਫਲ ਉਦਯੋਗ ਹਾਲ ਹੀ ਦੇ ਸਾਲਾਂ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਦੇ ਨਾਲ ਜੂਝ ਰਿਹਾ ਹੈ, ਜਿਸ ਵਿੱਚ ਗੰਭੀਰ ਮੌਸਮ, ਮਜ਼ਦੂਰਾਂ ਦੀ ਘਾਟ ਅਤੇ B C tree fruit cooperative ਦਾ ਅਚਾਨਕ ਹੋਣਾ ਸ਼ਾਮਿਲ ਹੈ। ਉਹਨਾਂ ਦਾ ਕਹਿਣਾ ਹੈ ਕਿ ਯੂਐਸ ਟੈਰਿਫ ਦੀ ਵੱਧ ਰਹੀ ਧਮਕੀ ਸਿਰਫ ਹੋਰ ਅਨਿਸ਼ਚਿਤਤਾਵਾਂ ਨੂੰ ਜੋੜਦੀ ਹੈ। ਉਹਨਾਂ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਸੰਭਾਵਤ ਤੌਰ ਤੇ ਇਸ ਸਮੇਂ ਇੱਕ ਬੁਰੀ ਸਥਿਤੀ ਦੇ ਵਿੱਚ ਉਹ ਰਹਿ ਰਹੇ ਨੇ ਤੇ ਆਪਣੀ ਸਰਕਾਰ ਨੂੰ ਇਸ ਸਮੱਸਿਆ ਤੋਂ ਜਾਣੂ ਕਰਵਾਇਆ, ਪਰ ਇਹ ਜਨਾਬ ਪਿਛਲੇ ਦਸ ਸਾਲਾਂ ਤੋਂ ਨਹੀਂ ਬਣ ਰਿਹਾ। ਉਹਨਾਂ ਕਿਹਾ ਹੈ ਕਿ ਹਾਲ ਹੀ ਦਾ ਜਿਹੜਾ ਨਿਵੇਸ਼ ਹੈ, ਉਹ ਬਹੁਤੇ ਕਿਸਾਨਾਂ ਨੂੰ ਦਰਪੇਸ਼ ਲਾਗਤਾਂ ਦਾ ਇੱਕ ਹਿੱਸਾ ਹੀ ਕਵਰ ਕਰੇਗਾ। ਉਸ ਡਾਲਰ ਦਸ ਮਿਲੀਅਨ ਨੂੰ ਸੱਤ ਸੌ ਤਰੀਕਿਆਂ ਦੇ ਨਾਲ ਵੰਡਿਆ ਜਾ ਰਿਹਾ ਹੈ ਤੇ ਇਹ ਸਿਰਫ ਉਸ ਫਸਲ ਨੂੰ ਫਸਲ ਨੂੰ ਉਗਾਉਣ ਤੇ ਪੰਜ ਜਾਂ ਦਸ ਫੀਸਦੀ ਨੂੰ ਕਵਰ ਕਰਨ ਜਾ ਰਿਹਾ ਹੈ। ਜੇ ਜੋ ਅਸੀਂ ਹਰ ਸਾਲ ਇਹ ਪ੍ਰਾਪਤ ਕਰ ਰਹੇ ਹੁੰਦੇ ਤਾਂ ਦੋ ਹਜ਼ਾਰ ਇੱਕੀ ਦੀ ਗਰਮੀ ਤੋਂ ਅਸੀਂ ਸ਼ਾਇਦ ਉਹਨਾਂ ਉਤਪਾਦਕਾਂ ਨੂੰ ਨਹੀਂ ਗਵਾਇਆ ਹੋਵੇਗਾ ਜੋ ਅਸੀਂ ਪਿਛਲੇ ਥੋੜੇ ਸਮੇਂ ਵਿੱਚ ਗਵਾ ਚੁੱਕੇ ਹਾਂ। ਚੁਣੌਤੀਆਂ ਦੇ ਬਾਵਜੂਦ ਕੁਝ ਪੋਜ਼ਿਟਿਵ ਪਹਿਲੂ ਵੀ ਦਿਖਾਈ ਦੇ ਰਹੇ ਨੇ, ਜਿਵੇਂ ਕਿ ਕਿਸਾਨ ਭਾਈਚਾਰੇ ਵਿੱਚ ਏਕਤਾ ਵਧੀ ਹੈ, ਸਥਾਨਕ ਉਤਪਾਦਾਂ ਦੇ ਲਈ ਵਧੇਰੇ ਸਮਰਥਨ ਦੇਖਣਾ ਉਤਸ਼ਾਹਜਨਕ ਰਿਹਾ ਹੈ। ਕੈਨੇਡੀਅਨਾਂ ਨੂੰ ਇਹ ਸਮਝਣਾ ਹੋਵੇਗਾ ਕਿ ਅਸੀਂ ਅਮਰੀਕੀ ਟੈਕਸਦਾਤਾ ਸਾਨੂੰ ਭੋਜਨ ਨਹੀਂ ਦੇ ਸਕਦੇ, ਜਿਵੇਂ ਕਿ ਕਿਸਾਨ ਅੱਗੇ ਦੇਖਦੇ ਹਨ, ਸਾਵਧਾਨੀ ਵਰਤਣ ਦੀ ਲੋੜ ਹੈ। ਸਰੀ ਸਿਟੀ ਕੌਂਸਲ ਮੈਟਰੋ ਦੋ ਹਜ਼ਾਰ ਪੰਜਾਹ ਖੇਤਰੀ ਵਿਕਾਸ ਰਣਨੀਤੀ ਯਾਨੀ ਕਿ Metro Vancouver Regional Growth Strategy ਤੋਂ ਪਿੱਛੇ ਹਟਣ ਦੇ ਪ੍ਰਸਤਾਵ ਨੂੰ ਮਨਜ਼ੂਰੀ ਦੇ ਕੇ ਮੈਟਰੋ ਵੈਨਕੂਵਰ ਬੋਰਡ ਦੇ ਅੰਦਰ ਚੱਲ ਰਹੀਆਂ ਪ੍ਰਸ਼ਾਸਨਿਕ ਚਿੰਤਾਵਾਂ ਦਾ ਹੱਲ ਲੱਭਣ ਦੇ ਕਦਮ ਚੁੱਕ ਰਹੀ ਹੈ। ਕੌਂਸਲਰ ਪ੍ਰਦੀਪ ਕੂਨਰ ਨੇ ਸੋਮਵਾਰ ਨੂੰ ਰੈਗੂਲਰ ਕੌਂਸਲ ਦੀ ਮੀਟਿੰਗ ਦੇ ਵਿੱਚ ਗੰਭੀਰ ਚਿੰਤਾ ਜ਼ਾਹਰ ਕਰਦਿਆਂ ਮਤਾ ਪੇਸ਼ ਕਰਕੇ ਕਿਹਾ ਕਿ ਰੀਜਨਲ ਯੋਜਨਾਵਾਂ ਸਰੀ ਦੀਆਂ ਤਰਜੀਹਾਂ ਦੇ ਨਾਲ ਮੇਲ ਨਹੀਂ ਖਾਂਦੀਆਂ। ਇਸ ਮੌਕੇ ਮੇਅਰ ਬ੍ਰੈਂਡਾ ਲੌਕ ਨੇ ਕਿਹਾ ਹੈ ਕਿ ਅਸੀਂ ਅਸੀਂ ਸਰੀ ਵਾਸੀਆਂ ਦੇ ਹਿੱਤਾਂ ਦੇ ਲਈ ਖੜੇ ਹਾਂ ਤੇ ਮੈਟਰੋ ਦੋ ਹਜ਼ਾਰ ਪੰਜਾਹ ਯੋਜਨਾ ਸਾਡੇ ਸ਼ਹਿਰ ਉੱਤੇ ਅਣਉਚਿਤ ਲਾਗਤਾਂ ਤੇ ਉਮੀਦਾਂ ਲਾਗੂ ਕਰਦੀ ਹੈ, ਜੋ ਕਿ ਸਰੀ ਦੀ ਵੱਧ ਰਹੀ ਆਬਾਦੀ ਅਤੇ ਸ਼ਹਿਰੀ ਦ੍ਰਿਸ਼ਟੀਕੋਣ ਦੇ ਅਨੁਕੂਲ ਨਹੀਂ ਹੈ। ਹੁਣ ਸਮਾਂ ਆ ਗਿਆ ਹੈ ਕਿ ਅਸੀਂ ਕਾਰਵਾਈ ਕਰ ਇਹ ਯਕੀਨੀ ਬਣਾਈਏ ਕਿ ਸਥਾਨਕ ਪ੍ਰਸ਼ਾਸਨ ਸੱਚਮੁੱਚ ਸਾਡੇ ਵਸਨੀਕਾਂ ਦੀਆਂ ਲੋੜਾਂ ਤੇ ਖਰਾ ਉਤਰੇ। ਪ੍ਰਦੀਪ ਕੂਨਰ ਨੇ ਆਪਣੇ ਪ੍ਰਸਤਾਵ ਦੇ ਵਿੱਚ ਮੈਟਰੋ ਦੋ ਹਜ਼ਾਰ ਪੰਜਾਹ ਯੋਜਨਾ ਦੇ ਕਈ ਨਾਜ਼ੁਕ ਮੁੱਦਿਆਂ ਦਾ ਹਵਾਲਾ ਦਿੰਦੇ ਕਿਹਾ ਕਿ ਇਸ ਦੇ ਵਿੱਚ ਸ਼ਾਮਿਲ ਯੋਜਨਾਵਾਂ ਆਪਣੀ ਅਤੇ ਸ਼ਹਿਰ ਦੀ ਰਣਨੀਤੀ ਮੁਤਾਬਕ ਨਹੀਂ ਹੈ ਤੇ ਲੋਕਾਂ ਤੇ ਕੇਂਦਰਿਤ ਸਰੋਤਾਂ ਦੇ ਵਿਅਕਤੀਗਤ ਵਰਤੋਂ ਨੂੰ ਉਤਸ਼ਾਹਿਤ ਨਹੀਂ ਕਰਦੀਆਂ। ਉਹਨਾਂ ਕਿਹਾ ਕਿ ਇਹ ਪ੍ਰਸਤਾਵ ਨਿਰਪੱਖਤਾ ਅਤੇ ਸਮਾਨਤਾ ਤੇ ਕੇਂਦਰਿਤ ਹੈ, ਕਿਉਂਕਿ ਮੈਟਰੋ ਦੋ ਹਜ਼ਾਰ ਪੱਚੀ ਸਾਡੇ ਵਸਨੀਕਾਂ ਤੇ ਬੇਲੋੜਾ ਬੋਝ ਪਾਉਂਦੀ ਹੈ, ਜਦੋਂ ਕਿ ਬਰਾਬਰ ਲਾਭ ਪ੍ਰਦਾਨ ਕਰਨ ਦੇ ਵਿੱਚ ਅਸਫਲ ਰਹਿੰਦੀ ਹੈ। ਸਰੀ ਸ਼ਹਿਰ ਦੇ ਵਿੱਚ ਯਕੀਨੀ ਬਣਾਉਣਾ ਚਾਹੁੰਦੇ ਨੇ ਕਿ ਬਿਨਾਂ ਕਿਸੇ ਅਣਉਚਿਤ ਵਿੱਤੀ ਤਣਾਅ ਦਾ ਸਾਹਮਣਾ ਕੀਤੇ ਸਾਡੇ ਵਸਨੀਕਾਂ ਨੂੰ ਉਹਨਾਂ ਸੇਵਾਵਾਂ ਅਤੇ ਸਰੋਤਾਂ ਤੱਕ ਜਿਹੜੀ ਹੈ ਉਹ ਪਹੁੰਚ ਮਿਲ ਸਕੇ ਜਿਨ੍ਹਾਂ ਦੇ ਉਹ ਹੱਕਦਾਰ ਨੇ। ਮੈਟਰੋ ਵੈਨਕੂਵਰ ਬੋਰਡ ਤੇ ਸਰੀ ਦੀ ਨੁਮਾਇੰਦਗੀ ਕਰਦੇ ਡਾਇਰੈਕਟਰ ਬੋਰਡ ਦੇ ਵਿੱਚ ਖਰਚ, ਸਮਾਨਤਾ, ਜਵਾਬਦੇਹੀ ਤੇ ਮਾੜੀ ਪ੍ਰਸ਼ਾਸਨੀ ਕਾਰਵਾਈ ਦਾ ਮੁੱਦਾ ਵੀ ਚੁੱਕਦੇ ਰਹੇ ਨੇ। ਬ੍ਰੈਂਡਾ ਲੌਕ ਨੇ ਸਰੀ ਅਤੇ ਕੁਝ ਹੋਰ ਸ਼ਹਿਰਾਂ, ਮੁੱਖ ਤੌਰ ਤੇ ਸਾਊਥ ਫਰੇਜ਼ਰ, ਪਿਛਲੇ ਲੰਮੇ ਸਮੇਂ ਤੋਂ ਜ਼ੋਰ ਦੇ ਰਿਹਾ ਹੈ ਕਿ ਐਮ ਵਾਈ ਆਰ ਡੀ ਪਾਣੀ, ਸੀਵਰੇਜ ਅਤੇ ਠੋਸ ਰਹਿੰਦ ਖੂੰਹਦ ਦੇ ਮੁੱਖ ਕਾਰਜਾਂ ਨੂੰ ਘੱਟ ਕੀਮਤਾਂ ਤੇ ਪ੍ਰਭਾਵਸ਼ਾਲੀ ਢੰਗ ਨਾਲ ਪੂਰਾ ਕਰਨ ਲਈ ਕਦਮ ਚੁੱਕੇ ਤਾਂ ਜੋ ਖਰਚੇ ਤੋਂ ਬਚਤ ਹੋ ਸਕੇ। ਇਸ ਨਾਲ ਨਜਿੱਠਣ ਲਈ ਉਹਨਾਂ ਦੇ ਇਰਾਦਾ ਸਾਊਥ ਫਰੇਜ਼ਰ ਦੇ ਮੇਅਰਾਂ, ਕੌਂਸਲ ਮੈਂਬਰਾਂ ਤੇ ਸੀਨੀਅਰ ਮੈਨੇਜਮੈਂਟ ਨੂੰ ਇਕੱਠੇ ਕਰ ਇੱਕ ਸੰਮੇਲਨ ਕਰਨ ਦਾ ਹੈ ਤਾਂ ਜੋ ਤੈਅ ਕੀਤਾ ਜਾ ਸਕੇ ਕਿ ਆਉਣ ਵਾਲੇ ਕਦਮ ਕੀ ਹੋਣ। ਇਹ ਯਕੀਨੀ ਬਣਾਇਆ ਜਾਵੇ ਕਿ ਖੇਤਰੀ ਸੇਵਾਵਾਂ ਤੇ ਉਹਨਾਂ ਦੀਆਂ ਲਾਗਤਾਂ ਨਿਰਪੱਖ ਢੰਗ ਨਾਲ ਵੰਡੀਆਂ ਜਾਣ ਤਾਂ ਜੋ ਸਾਡੀਆਂ ਕਮਿਊਨਿਟੀਆਂ, ਖਾਸ ਤੌਰ ਤੇ ਦੱਖਣੀ ਫਰੇਜ਼ਰ ਇਲਾਕੇ ਦੇ ਲੋਕ ਬਿਨਾਂ ਕਿਸੇ ਆਰਥਿਕ ਦਬਾਅ ਦੇ ਲਾਭ ਪ੍ਰਾਪਤ ਕਰ ਸਕਣ।